के सम्मान में बीएसपी मैदान में। ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਸੰਘਰਸ਼ ਕਰੋ!
ਵੱਡੀ ਫਲੈਕਸ ਲੈ ਕੇ ਆਓ ਯਾਰ, ਵੱਡੀ ਫਲੈਕਸ।
ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਸੰਘਰਸ਼ ਕਰੋ!
हम आपके साथ हैं।
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ੍ਰੀ ਗੁਰੂ ਰਵਿਦਾਸ ਜੀ ਕੇ ਸਨਮਾਨ।
ਉਹ ਵੱਡੀ ਫਲੈਕਸ।
देश की नेता कैसी हो?
मायावती जैसी हो।
देश की नेता कैसी हो?
ਲੈ ਆਓ, ਲੈ ਆਓ ਪਿੱਛੇ ਨੂੰ ਬੱਬੂ ਭਾਈ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਕਰੀਮਪੁਰੀ ਸਾਹਿਬ ਜੀ, ਸੰਘਰਸ਼ ਕਰੋ! ਕਰੀਮਪੁਰੀ ਸਾਹਿਬ ਜੀ, ਸੰਘਰਸ਼ ਕਰੋ! ਬਾਬਾ ਸਾਹਿਬ ਦੀ ਸੋਚ ਤੇ, ਬਾਬਾ ਸਾਹਿਬ ਜੀ ਦੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਗੁਰੂ ਰਵਿਦਾਸ ਕੇ सम्मान में, ਗੁਰੂ ਰਵਿਦਾਸ ਕੇ सम्मान में ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਰੇ ਸਾਥੀਆਂ ਨੂੰ ਬੇਨਤੀ ਆ, ਅੱਜ ਦਾ ਜਿਹੜਾ ਸਾਡਾ ਰੋਸ ਪ੍ਰਦਰਸ਼ਨ, ਰੋਸ ਧਰਨਾ ਆ, ਉਹਦੇ ਚੀਫ ਗੈਸਟ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਸਾਡੇ ਵਿੱਚ ਪਹੁੰਚ ਚੁੱਕੇ ਆ। ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਸਾਰਿਆਂ ਨੇ ਡਿਸਪਲਿਨ, ਅਨੁਸ਼ਾਸਨ ਦੇ ਵਿੱਚ ਚੱਲਣਾ, ਦੋ ਦੋ ਤਿੰਨ ਤਿੰਨ ਦੀ ਲਾਈਨ ਬਣਾ ਕੇ ਚੱਲਣਾ, ਕਿਸੇ ਨੇ ਵੀ ਇੱਕ ਦੂਜੇ ਤੋਂ ਅੱਗੇ ਨਹੀਂ ਨਿਕਲਣਾ। ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿੰਨੇ ਵੀ ਝੰਡਿਆਂ ਵਾਲੇ ਸਾਰੇ ਸਾਥੀ ਆ, ਉਹ ਸਾਰੇ ਪਿੱਛੇ ਚੱਲਣਗੇ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਸਟੇਟ ਦੇ ਜਨਰਲ ਸੈਕਟਰੀ ਠੇਕੇਦਾਰ ਭਗਵਾਨ ਦਾਸ ਸਿੱਧੂ ਜੀ।
ਉੱਚ ਕੋਟੀ ਦੇ ਵਕੀਲ ਐਡਵੋਕੇਟ ਦਾਦਰਾ ਜੀ ਔਰ ਮਨਿੰਦਰ ਸ਼ੇਰਪੁਰੀ ਜੀ, ਸਮੁੱਚੀ ਟੀਮ, ਬੀਬੀਆਂ ਦਾ ਭਾਰੀ ਇਕੱਠ। ਅੱਜ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਧੁਲੇਤੇ ਦੇ ਵਿੱਚ ਗੁਰੂ ਘਰ ਢਾਇਆ ਗਿਆ, ਉਹਦੇ ਸੰਬੰਧ ਦੇ ਵਿੱਚ ਔਰ
ਸਰਕਾਰ ਨੇ ਤੁੜਵਾਈ। ਅੱਜ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਆਪਾਂ ਉਸ ਦੇ ਵਿਰੁੱਧ ਰੋਸ ਪ੍ਰਗਟ ਕਰਨੇ ਦੇ ਲਈ ਹਰੇਕ ਜ਼ਿਲ੍ਹਾ ਹੈੱਡਕੁਆਰਟਰ ਤੇ ਬਹੁਜਨ ਸਮਾਜ ਪਾਰਟੀ ਰੋਸ ਮਾਰਚ ਕਰ ਰਹੀ ਹੈ ਔਰ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਦੇ ਨਾਮ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੈਮੋਰੰਡਮ ਸੌਂਪੇ ਜਾ ਰਹੇ ਆ। ਤਾਂ ਮੈਂ ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ, ਜਿੰਨੇ ਵੀ ਤੁਸੀਂ ਅੱਜ ਇੱਥੇ ਚੱਲ ਕੇ ਆਏ ਆ, ਤੁਹਾਨੂੰ ਜੀ ਆਇਆਂ ਕਹਿਣਾ, ਕਿਉਂਕਿ ਧੁਲੇਤੇ ਦੇ ਵਿੱਚ ਗੁਰੂ ਘਰ ਦੀ ਚਾਰ ਦੀਵਾਰੀ ਨੂੰ ਤੋੜਨਾ ਔਰ ਚਾਂਗ ਵਿਸ਼ੋਈ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਨੂੰ ਪੰਚਾਇਤ ਘਰ ਦੇ ਵਿੱਚ ਪੰਜਾਬ ਸਰਕਾਰ ਦੀ ਬਦਲਣੇ ਦੀ ਕੋਸ਼ਿਸ਼, ਬਹੁਜਨ ਸਮਾਜ ਪਾਰਟੀ ਇਹਦਾ ਵੀ ਵਿਰੋਧ ਕਰਦੀ ਹੈ। ਔਰ ਸ੍ਰੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਜੋ ਸ਼ਰਾਬ ਦੇ ਠੇਕੇ ਪੰਜਾਬ ਸਰਕਾਰ ਨੇ ਖੁਲ੍ਹਾਏ ਔਰ ਨਜਾਇਜ਼ ਬ੍ਰਾਂਚਾਂ ਖੁਲਵਾਈਆਂ, ਇਹ ਸਾਰੇ ਮੁੱਦੇ ਲੈ ਕੇ ਅੱਜ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਸੜਕਾਂ ਤੇ ਹੈ। ਫਿਲੌਰ ਦੇ ਵਿੱਚ ਵੀ ਬੜਾ ਵੱਡਾ ਧਰਨਾ ਅੱਜ ਚੱਲ ਰਿਹਾ ਹੈ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਸੰਗਤਾਂ ਵਿੱਚ ਬੜਾ ਜੋਸ਼ ਔਰ ਉਤਸ਼ਾਹ ਆ। ਜ਼ਿਆਦਾ ਡਿਟੇਲ ਦੇ ਵਿੱਚ ਆਪਾਂ ਗੱਲ ਅੱਗੇ ਡੀਸੀ ਦਫ਼ਤਰ ਪਹੁੰਚ ਕੇ ਕਰਾਂਗੇ। ਮੇਰੀ ਤੁਹਾਨੂੰ ਬੇਨਤੀ ਹੈ ਕਿ ਕਿਸੇ ਵੀ ਅੰਦੋਲਨ ਦੇ ਵਿੱਚ ਅਨੁਸ਼ਾਸਨ ਜਿਹੜਾ, ਉਹ ਉਸ ਅੰਦੋਲਨ ਦਾ ਸਫਲਤਾ ਨੂੰ ਤੈਅ ਕਰਦਾ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਪਾਰਟੀ ਦੇ ਜਿੰਨੇ ਵੀ ਤੁਸੀਂ ਵਰਕਰ, ਸਮਰਥਕ, ਗੁਰੂ ਰਵਿਦਾਸ ਜੀ ਦੇ ਵਿੱਚ ਸ਼ਰਧਾ ਰੱਖਣ ਵਾਲੀਆਂ ਸੰਗਤਾਂ ਆਈਆਂ, ਕਿ ਆਪਾਂ ਬਿਲਕੁਲ ਅਨੁਸ਼ਾਸਨ ਵਿੱਚ ਰਹਿ ਕੇ ਇੱਥੋਂ ਤੁਸੀਂ ਮਾਰਚ ਕਰਨਾ ਹੈ ਔਰ ਦੋ ਦੋ ਦੀਆਂ ਲਾਈਨਾਂ। ਬੇਨਤੀ ਹੈ ਹਲਕਿਆਂ ਦੇ ਇੰਚਾਰਜ ਕਿ ਉਹ ਪਿੰਡ ਪਿੰਡ ਦੇ ਵਿੱਚ ਜਾ ਕੇ ਗੁਰੂ ਰਵਿਦਾਸ ਸਭਾਵਾਂ ਨੂੰ ਵੀ ਸੰਪਰਕ ਕਰਨ ਔਰ 7 ਤਰੀਕ ਨੂੰ ਠੀਕ 11 ਵਜੇ ਬੜੀ ਸੰਖਿਆ 'ਚ ਆਪਾਂ ਗੁਰਾਇਆ ਪਹੁੰਚੀਏ, ਤਾਂ ਕਿ ਪੰਜਾਬ ਸਰਕਾਰ ਨੂੰ ਆਪਣਾ ਰਵੱਈਆ ਬਦਲਣੇ ਲਈ ਮਜਬੂਰ ਕਰੀਏ।
ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜੀ, ਸੰਘਰਸ਼ ਕਰੋ।
हम तुम्हारे साथ हैं। ਅਗਰ ਸਰਕਾਰ ਆਪਣਾ ਰਵੱਈਆ ਨਹੀਂ ਬਦਲੂਗੀ ਤਾਂ ਫਿਰ 7 ਤਰੀਕ ਨੂੰ ਕੋਈ ਹੋਰ ਅੱਗੇ ਬੜਾ ਪ੍ਰੋਗਰਾਮ ਦਿੱਤਾ ਜਾਊਗਾ। ਸਾਡਾ ਇਹ ਸਰਕਾਰ ਨੂੰ ਕਹਿਣਾ ਕਿ